ਦੋਸਤੋ, ਹਰ ਵੇਲੇ ਰੱਬ ਦਾ ਸ਼ੁਕਰ ਮਨਾਇਆ ਕਰੋ, ਕਿਉਂਕਿ ਜੋ ਚੀਜ਼ ਅੱਜ ਤੁਹਾਡੇ ਕੋਲ ਹੈਗੀ ਏ, ਕਿਸੇ ਲਈ ਉਹ ਚੀਜ਼ ਇੱਕ ਸੁਪਨਾ ਹੋ ਸਕਦੀ ਹੈ ਅਤੇ ਕਿਸੇ ਕਿਸੇ ਨੂੰ ਉਹ ਸਾਰੀ ਉਮਰ ਨਹੀਂ ਜੁੜਦੀ। ਜਿਵੇਂ ਕਿ ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਇੱਕ ਪਰਿਵਾਰ ਸੜਕ ਦੇ ਕਿਨਾਰੇ ਮੀਂਹ ਵਿੱਚ ਬੈਠਾ ਹੈ ਅਤੇ ਮੀਂਹ ਵਿੱਚ ਬੈਠੇ ਹੀ ਆਪਣੇ ਖਾਣ ਲਈ ਖਾਣਾ ਬਣਾ ਰਿਹਾ ਏ। ਪਰਿਵਾਰ ਦੇ ਦੋ ਛੋਟੇ ਬੱਚੇ ਇੱਕ ਲੱਕੜ ਦਾ ਫੱਟਾ ਸਿਰ ਉੱਪਰ ਚੱਕੀ ਖੜੇ ਨੇ ਤਾਂ ਕਿ ਜੋ ਖਾਣਾ ਬਣ ਰਿਹਾ ਹੈ ਉਸ ਉੱਪਰ ਮੀਂਹ ਨਾ ਪਵੇ, ਅਤੇ ਬੱਚਿਆਂ ਦਾ ਪਿਤਾ ਖਾਣਾ ਬਣਾ ਰਿਹਾ ਏ। ਸੋ ਬਹੁਤ ਸਾਰੇ ਲੋਕ ਐਦਾਂ ਦੇ ਵੀ ਹੁੰਦੇ ਨੇ ਜੋ ਘਰਾਂ ਵਿੱਚ ਬੈਠ ਕੇ ਵਧੀਆ ਅਤੇ ਸਵਾਦਾਂ ਨਾਲ ਖਾ ਕੇ ਵੀ ਖਾਣੇ ਵਿੱਚ ਨੁਕਸ ਕੱਢਦੇ ਰਹਿੰਦੇ ਨੇ, ਪਰ ਉੱਥੇ ਹੀ ਦੂਜੇ ਪਾਸੇ ਕੁਝ ਇਹੋ ਜਿਹੇ ਲੋਕ ਵੀ ਨੇ ਜੋ ਇਹੋ ਜਿਹੇ ਹਾਲਾਤਾਂ ਵਿੱਚ ਵੀ ਸਬਰ ਕਰ ਲੈਂਦੇ ਨੇ। ਸੋ ਹਮੇਸ਼ਾ ਹੀ ਪ੍ਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੋ, ਕਿਉਂਕਿ ਜੋ ਅੱਜ ਤੁਹਾਡੇ ਕੋਲ ਹੈ ਬਹੁਤਿਆਂ ਲਈ ਉਹ ਸੋਚ ਤੋਂ ਵੀ ਪਰੇ ਹੈ। ਐਵੇਂ ਹੀ ਨਾ ਹਰ ਗੱਲ ਤੇ ਕਹੀ ਜਾਇਆ ਕਰੋ ਕਿ ਮੇਰੇ ਕੋਲ ਆਹ ਨਹੀਂ, ਮੇਰੇ ਕੋਲ ਉਹ ਨਹੀਂ, ਜਿੰਨਾ ਹੈ ਉਸ ਵਿੱਚ ਖੁਸ਼ ਰਹੋ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਦੇ ਕੇ ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।